ਹਾਂਜੀ ਦੋਸਤੋ, ਜਿਹੜੀ ਸਕੀਮ ਦੀ ਸਭ ਤੋਂ ਜ਼ਿਆਦਾ ਉਡੀਕ ਤੁਹਾਨੂੰ ਸੀਗੀ, ਉਹ ਸਕੀਮ Yaseen Furniture House ਵਾਲਿਆਂ ਨੇ ਦੁਬਾਰਾ ਲਾਤੀ ਆ। ਕੋਈ ਵੀ ਆਪਣੇ ਤੁਹਾਡੇ ਘਰੇ ਪੁਰਾਣੀ ਚੀਜ਼ ਪਈ ਹੈ, ਕਬਾੜ ਹੈ, ਚੱਲਦੀ ਆ ਨਹੀਂ ਚੱਲਦੀ, ਵਾਸ਼ਿੰਗ ਮਸ਼ੀਨ ਪਈ ਹੈ, ਕੋਈ ਅਲਮਾਰੀ ਪਈ ਹੈ, ਕੋਈ ਐਲਈਡੀ ਪਈ ਹੈ, ਪੁਰਾਣਾ ਟੀਵੀ ਪਿਆ ਜਾਂ ਕੋਈ ਵੀ ਆਈਟਮ ਪਈ ਆ, ਤਾਂ ਤੁਸੀਂ Yaseen Furniture House ਤੇ ਚੱਕ ਲਿਆਓ। ਕਹਿੰਦੇ ਤੁਹਾਡੀ ਪੁਰਾਣੀ ਆਈਟਮ ਪੰਜ ਹਜ਼ਾਰ ਤੱਕ ਦੀ ਕੱਟੀ ਜਾਣੀ ਆ ਤੇ ਪੰਜ ਹਜ਼ਾਰ ਦੀ ਕਟਾ ਕੇ ਨਵੀਂ ਆਈਟਮ ਕੋਈ ਵੀ ਆਪਣੇ ਘਰੇ ਲੈ ਜਾਓ। ਕਿਉਂ ਬਾਈ ਜੀ, ਸਹੀ ਗੱਲ ਹੈ?
ਹਾਂਜੀ ਹਾਂਜੀ ਬਾਈ, ਬਿਲਕੁਲ ਸਹੀ ਸਹੀ ਸੁਣਿਆ ਤੁਹਾਨੂੰ। ਤੇ ਕੋਈ ਵੀ ਪੁਰਾਣੀ ਆਈਟਮ ਕਟਾਓ, ਪੰਜ ਹਜ਼ਾਰ ਰੁਪਏ 'ਚ ਨਵੀਂ ਲੈ ਜਾਓ। ਕਿਵੇਂ?
ਨਵੀਂ ਲੈ ਜਾਓ।
ਹਾਂਜੀ, ਕਿਵੇਂ ਕਿ ਆਪਾਂ ਨੇ ਫਰਿੱਜ ਮਸ਼ੀਨ ਕੱਟੀਆਂ ਵੀ ਪਈਆਂ ਨੇ। ਫਰਿੱਜ ਮਸ਼ੀਨ ਦਾ ਆਈਟਮ ਆਪਾਂ ਕੱਟਾਂਗੇ, ਨਾਲ ਆਪਾਂ ਫਰਨੀਚਰ ਦਾ ਸਮਾਨ ਵੀ ਕੱਟਾਂਗੇ ਪੰਜ ਹਜ਼ਾਰ ਰੁਪਏ ਦੇ ਵਿੱਚ, ਕਿਵੇਂ ਕਿ ਬੈੱਡ, ਅਲਮਾਰੀ, ਸੋਫਾ, ਗੱਦੇ।
ਅੱਛਾ, ਫਰਨੀਚਰ ਤੇ ਵੀ ਲਾਤੀ ਹੈ ਸਕੀਮ?
ਹਾਂ, ਨਾਲ ਫਰਨੀਚਰ ਵੀ ਕੱਟਿਆ ਜਾਊਗਾ ਆਪਣੇ ਕੋਲੇ।
ਠੀਕ ਹੈ। ਆ ਫਰਨੀਚਰ ਜਿਵੇਂ ਪੁਰਾਣੇ ਬੈੱਡ ਨੇ ਕਿਸੇ ਦੇ, ਇਹ ਕੱਟੇ ਪਏ ਨੇ, ਇਹ ਫਿਰ ਪੰਜ ਹਜ਼ਾਰ ਦੀ ਕੱਟੇ ਨੇ।
ਹਾਂਜੀ ਫਰਨੀ ਹਾਂਜੀ ਹਾਂਜੀ ਹਾਂਜੀ, ਇਹ ਵੀ ਪੰਜ ਹਜ਼ਾਰ ਰੁਪਏ ਦੇ ਕੱਟੇ ਨੇ ਜੀ, ਬਿਲਕੁਲ।
ਇਹ ਵੀ ਪੰਜ ਹਜ਼ਾਰ ਦੇ ਕੱਟੇ ਨੇ। ਆ ਫਰਿੱਜ ਪਈ ਆ ਜੀ ਇਹਨਾਂ ਨੇ ਕੱਟੀ।
ਹਾਂਜੀ ਹਾਂਜੀ
ਤੇ ਮਤਲਬ ਅੱਜ ਤੋਂ ਹੀ ਇਹ ਸਕੀਮ ਸ਼ੁਰੂ ਕੀਤੀ ਆ। ਆ ਵਾਸ਼ਿੰਗ ਮਸ਼ੀਨਾਂ ਪਈਆਂ ਨੇ ਜੀ ਕੱਟੀਆਂ, ਕੂਲਰ ਵੀ ਪਏ ਨੇ, ਕੂਲਰ ਵੀ ਕੱਟ ਲਾਂਗੇ,
ਹਾਂਜੀ ਹਾਂ ਜੀ, ਉਹ ਵੀ ਪੰਜ ਹਜ਼ਾਰ ਰੁਪਏ ਦੇ ਵਿੱਚ ਅਸੀਂ ਪੁਰਾਣਾ ਕੂਲਰ ਵੀ ਕੱਟ ਲਾਂਗੇ।
ਕੂਲਰ ਕੱਟ ਲਾਂਗੇ।
ਹਾਂਜੀ।
ਤੇ ਮਤਲਬ ਜਿਵੇਂ ਹੁਣ ਪੁਰਾਣੇ ਟੀਵੀ ਹੁੰਦੇ ਨੇ, ਬਹੁਤੇ ਘਰਾਂ 'ਚ ਟੀਵੀ ਲੱਗੇ ਹੋਣਗੇ, ਪਏ ਹੁੰਦੇ ਨੇ, ਹਾਂ
ਟੀਵੀ ਟੀਵੀ ਹਜ਼ਾਰ ਰੁਪਏ ਤੋਂ ਲੈ ਕੇ ਜੀ ਪੰਦਰਾਂ ਸੌ ਦੇ ਵਿੱਚ ਵਿੱਚ ਅਸੀਂ ਟੀਵੀ ਪੁਰਾਣਾ ਕੱਟ ਲਾਂਗੇ ਤੁਹਾਡਾ।
ਟੀਵੀ ਵੀ ਕੱਟਿਆ ਜਾਊਗਾ।
ਹਾਂ, ਟੀਵੀ ਵੀ ਕੱਟਿਆ ਜਾਊਗਾ।
ਠੀਕ ਹੈ। ਹੁਣ ਮੈਨੂੰ ਇਹ ਦੱਸੋ, ਜਿਵੇਂ ਕਿਸੇ ਨੇ ਵਾਸ਼ਿੰਗ ਮਸ਼ੀਨ ਕਟਾਉਣੀ ਆ ਤਾਂ ਵਾਸ਼ਿੰਗ ਮਸ਼ੀਨ ਕਟਵਾ ਕੇ ਵਾਸ਼ਿੰਗ ਮਸ਼ੀਨ ਹੀ ਮਿਲੂ ਜਾਂ ਕੋਈ ਹੋਰ ਆਈਟਮ ਵੀ,
ਹਾਂਜੀ। ਨਹੀਂ ਜੀ, ਮਸ਼ੀਨ ਕਟਾ ਕੇ ਫਰਿੱਜ ਵੀ ਲੈ ਸਕਦਾ ਬੰਦਾ, ਫਰਿੱਜ ਕਟਾ ਕੇ ਕੋਈ ਐਲ ਸੀ ਡੀ ਵਗੈਰਾ ਹੋਰ ਵੀ ਕੁਝ ਲੈ ਸਕਦਾ ਬੰਦਾ।
ਕੋਈ ਚੀਜ਼ ਲੈ ਸਕਦਾ? ਠੀਕ ਹੈ।
ਹਾਂ, ਕੋਈ ਵੀ ਆਈਟਮ ਲੈ ਸਕਦਾ।
ਤੇ ਇੱਕ ਜਿਵੇਂ ਆਪਣੇ ਘਰੇ ਇਨਵਰਟਰ ਲੱਗੇ ਹੁੰਦੇ ਨੇ, ਬੈਟਰੀਆਂ ਬੈਟਰੀਆਂ ਵੀ ਪੰਜ ਹਜ਼ਾਰ ਦੀਆਂ ਕੱਟਦੇ ਹੋ?
ਬੈਟਰੀ ਪੰਜ ਹਜ਼ਾਰ ਦੀ ਵੀ ਕੱਟ ਲਾਂਗੇ, ਕੀ ਪਤਾ ਅਸੀਂ ਮੌਕੇ ਦੇਖ ਕੇ ਕਿਤੇ ਵੱਧ ਦੀ ਵੀ ਕੱਟ ਲਈਏ ਬੈਟਰੀ ਪੁਰਾਣੀ।
ਅੱਛਾ, ਬੈਟਰੀ ਵੱਧ ਤੇ ਵੀ ਕੱਟ ਲੈਂਦੇ ਆ।
ਹਾਂਜੀ, ਵੱਧ ਦੀ ਵੀ ਕੱਟ ਲਾਂਗੇ, ਬੈਟਰੀਆਂ ਵੀ ਕੱਟੀਆਂ ਪਈਆਂ ਨੇ।
ਆਹ ਦੇਖ ਲਓ ਜੀ, ਬੈਟਰੀਆਂ ਵੀ ਕੱਟੀਆਂ ਪਈਆਂ ਨੇ ਕੰਡੀਸ਼ਨ ਦੇ ਹਿਸਾਬ ਦੇ ਨਾਲ। ਜੇ ਤੁਸੀਂ ਇਨਵਰਟਰ ਚੇਂਜ ਕਰਨ ਬਾਰੇ ਸੋਚ ਰਹੇ ਹੋ ਤਾਂ ਬੈਟਰੀਆਂ ਵੀ, ਹਰ ਚੀਜ਼, ਤੁਹਾਡੇ ਘਰ ਦਾ ਕੋਈ ਵੀ ਕਬਾੜ ਹੋਵੇ, ਇਲੈਕਟ੍ਰੋਨਿਕ ਆਈਟਮ, ਫਰਨੀਚਰ ਆਈਟਮ, ਬੈਟਰੀਆਂ ਸਾਰੀਆਂ ਕੱਟਦੇ ਨੇ। ਫਿਰ ਹੁਣ ਨਵੀਆਂ ਆਈਟਮਾਂ ਕਿਹੜੀਆਂ ਕਿਹੜੀਆਂ ਦਿੰਦੇ ਹੋ? ਇਹ ਤਾਂ ਨਹੀਂ ਹੈ ਵੀ ਚੀਜ਼ਾਂ ਉਹੀ ਬੇਕਾਰ ਜੀਆਂ ਹੋਣਗੀਆਂ ਆਪਣੀਆਂ,
ਨਵੀਆਂ ਨਹੀਂ ਨਹੀਂ, ਕੰਪਨੀ ਦੇ ਰੱਖੇ ਨੇ, ਵਰਲਪੂਲ ਹੋ ਗਿਆ, ਹੇਅਰ ਹੋ ਗਿਆ, ਸੈਮਸੰਗ ਹੋ ਗਿਆ, ਐਲ ਜੀ ਹੋ ਗਿਆ, ਹਰ ਇੱਕ ਕੰਪਨੀ ਦਾ ਮਾਲ ਮਿਲੂਗਾ ਆਪਣੇ ਕੋਲ।
ਮਤਲਬ ਕੋਈ ਲਿਮਟਿਡ ਸਟਾਕ ਤਾਂ ਨਹੀਂ ਹੈ? ਸਟਾਕ ਤਾਂ ਵਾਧੂ ਆਪਣੇ ਕੋਲੇ।
ਹਾਂ, ਸਟਾਕ ਵਾਧੂ ਜੀ।
ਮਤਲਬ ਅਗਰ ਆਪਾਂ ਗੱਲ ਕਰ ਲਈਏ ਵਾਸ਼ਿੰਗ ਮਸ਼ੀਨਾਂ ਦੇ ਵਿੱਚ, ਵਾਸ਼ਿੰਗ ਮਸ਼ੀਨਾਂ ਦਾ ਅੰਦਰ ਤੁਹਾਨੂੰ ਡਿਸਪਲੇ ਵੀ ਦਿਖਾਵਾਂਗੇ। ਪਹਿਲਾਂ ਕੰਪਨੀਆਂ ਦੇ ਨਿਗਾਹ ਮਾਰ ਲਿਓ, ਵਰਲਪੂਲ ਹੋ ਗਈ, ਐਲ ਜੀ ਹੋ ਗਈ, ਹਨਾ, ਹਾਇਰ ਹੋ ਗਈ, ਸੈਮਸੰਗ ਹੋ ਗਈ, ਸਾਰੇ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਨੇ ਵਾਸ਼ਿੰਗ ਮਸ਼ੀਨਾਂ ਮਿਲ ਜਾਣੀਆਂ ਨੇ।
ਹਾਂਜੀ,
ਤੇ ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰ ਲਈਏ, ਐਲਈਡੀ ਵਗੈਰਾ ਹੈਗੀਆਂ ਨੇ?
ਐਲ ਈ ਡੀ ਵੀ ਵਾਧੂ ਨਹੀਂ, ਹਰ ਇੱਕ ਕੰਪਨੀ ਦੀ ਐਲ ਈ ਡੀ ਮਿਲ ਜੂਗੀ, ਜਿਵੇਂ ਸੈਮਸੰਗ ਦੀ ਹੋ ਗਈ, ਹੇਅਰ ਦੀ ਹੋ ਗਈ, ਬਾਕੀ ਸਾਰੇ ਹਰ ਇੱਕ ਤਰ੍ਹਾਂ ਦਾ ਬ੍ਰਾਂਡ ਮਿਲ ਜੂਗਾ ਐਲ ਸੀ ਡੀ ਦੇ ਵਿੱਚ ਸਾਡੇ ਕੋਲ।
ਓਕੇ, ਇਹ ਲੱਗੀਆਂ ਤਾਂ ਚਾਰ ਪੰਜ ਹੀ ਹੋਈਆਂ ਨੇ, ਜੇ ਅਗਲੇ ਨੇ ਡਿਸਪਲੇ ਵੱਧ ਦੇਖਣੀ ਹੋਵੇ,
ਐਲ ਡਿਸਪਲੇ ਹੋਰ ਵੀ ਵਾਧੂ ਆਪਣੇ ਕੋਲ ਜੀ।
ਮਤਲਬ ਤੁਹਾਨੂੰ ਡਿਸਪਲੇ ਜਿਹੜੀ ਤੁਸੀਂ ਆਈਟਮ ਲੈਣੀ ਆ ਉਹ ਬੇਝਿਜਕ ਹੋ ਕੇ ਇਹਨਾਂ ਕੋਲੇ ਆ ਜਾਓ।
ਹਾਂਜੀ
ਚਾਹੇ ਤੁਸੀਂ ਬੱਤੀ ਇੰਚ ਦੀ ਲੈਣੀ ਆ, ਚਾਹੇ ਤੁਸੀਂ ਪੈਂਹਠ ਇੰਚ ਦੀ ਲੈਣੀ ਆ, ਚਾਹੇ ਪਝੱਤਰ ਇੰਚ ਦੀ ਲੈਣੀ ਆ, ਐਲਈਡੀ ਸਾਰੀਆਂ ਮਿਲ ਜਾਣਗੀਆਂ।
ਹਾਂਜੀ ਹਾਂ, ਸਾਰੀਆਂ ਮਿਲ ਜਾਣਗੀਆਂ ਐਲ ਸੀ ਡੀਆਂ ਵੀ ਆਪਣੇ ਕੋਲ।
ਤੇ ਗੀਜ਼ਰਾਂ ਦੀ ਬਹੁਤ ਡਿਮਾਂਡ ਹੁੰਦੀ ਆ ਅੱਜ ਦੇ ਸਮੇਂ ਦੇ ਵਿੱਚ, ਹਰ ਇੱਕ ਨੇ ਗੀਜ਼ਰ ਲਵਾਉਣਾ।
ਹਾਂਜੀ,
ਗੀਜ਼ਰ ਪੁਰਾਣਾ ਪਿਆ, ਗੀਜ਼ਰ ਵੀ ਲੈ ਆਓ, ਗੀਜ਼ਰ ਵੀ ਕੱਟਣਗੇ।
ਗੀਜ਼ਰ ਵੀ ਪੁਰਾਣਾ ਕੱਟਣਾ, ਕਿਵੇਂ ਹੇਅਰ ਦਾ ਗੀਜ਼ਰ ਹੋ ਗਿਆ, ਹੈਵਲ ਦਾ ਹੋ ਗਿਆ, ਵੈਸਟਰਨ ਦਾ ਹੋ ਗਿਆ, ਕੰਪਨੀ ਦਾ ਗੀਜ਼ਰ ਸਾਡੇ ਕੋਲ ਮਿਲ ਜੂਗਾ।
ਕੰਪਨੀ ਦਾ geyser with guarantee, Jasan furniture house the guarantee ਵੀ ਮਿਲ ਜਾਣੀ ਆ।
ਹਾਂਜੀ
ਠੀਕ ਹੈ ਜੀ, ਇਹ ਹੋ ਗਿਆ। ਆਜੋ ਅੰਦਰ ਆਜੋ, ਅੰਦਰ ਇਹਨਾਂ ਦੀ ਡਿਸਪਲੇ ਲਾਈ ਹੋਈ ਆ। ਉਸ ਤੋਂ ਇਲਾਵਾ ਗਰਾਊਂਡ ਦੇ ਵਿੱਚ ਇਹਨਾਂ ਨੇ ਮਾਲ ਆ ਜਿਹੜਾ ਸਪੈਸ਼ਲ ਜਿਹੜਾ ਤੁਹਾਡੇ ਫਾਇਦੇ ਕਰਨ ਵਾਸਤੇ ਮੰਗਾਇਆ। ਆਹ ਦੇਖ ਲਓ, ਐਲਈਡੀਆਂ ਵੀ ਪਈਆਂ ਨੇ ਇੱਧਰ, ਤੇ ਵਾਸ਼ਿੰਗ ਮਸ਼ੀਨਾਂ ਖਾਸ ਕਰਕੇ ਕਹਿੰਦੇ ਸਰਦੀਆਂ ਵਾਸਤੇ ਆਪਾਂ ਨੇ ਮੰਗਾਈਆਂ ਨੇ, ਜਿਵੇਂ ਸਰਦੀਆਂ ਦੇ ਵਿੱਚ ਵੱਧ ਸਪੇਸ ਚਾਹੀਦੀ ਹੁੰਦੀ ਆ, ਕਿਸੇ ਕੋਲੇ ਸੱਤ ਕਿਲੋ ਛੇ ਕਿਲੋ ਪਈ ਆ, ਅੱਠ ਕਿਲੋ ਪਈ ਆ, ਵੱਡੀ ਲੈਣੀ ਆ, ਤਾਂ ਤੁਸੀਂ ਆਪਣੀ ਮਸ਼ੀਨ ਉਰੇ ਚੱਕ ਲਿਆਓ, ਚੱਲਦੀ ਆ ਨਹੀਂ ਚੱਲਦੀ, ਤੇ ਇਹਨਾਂ ਕੋਲੋਂ ਨਵੀਂ ਆਈਟਮ ਲੈ ਜਾਓ। ਆਈਟਮਾਂ ਦੇਖ ਲਓ ਜੀ, ਹਾਇਰ 'ਚ ਹੀ ਪਈਆਂ ਨੇ ਆਪਣੇ ਕੋਲੇ, ਸੈਮਸੰਗ 'ਚ ਪਈਆਂ ਨੇ, ਵਰਲਪੂਲ 'ਚ, ਮਤਲਬ ਹਰ ਤਰ੍ਹਾਂ ਦੀ ਆਈਟਮ ਇਲੈਕਟ੍ਰੋਨਿਕ ਉਰੋਂ ਮਿਲ ਜਾਣੀ ਹੈ।
ਹਾਂਜੀ।
ਵਾਟਰ ਫਿਲਟਰ ਵੀ ਕੱਟਦੇ ਆ?
ਹਾਂ ਜੀ, ਫਿਲਟਰ ਵੀ ਕੱਟ ਲਾਂਗੇ ਦੇਖ ਕੇ ਅਸੀਂ, ਉਹਦੀ ਫੋਟੋ ਖਿੱਚ ਲਿਆਉਣ, ਫੋਟੋ ਖਿੱਚ ਕੇ ਲਿਆ ਕੇ ਸਾਨੂੰ ਦਿਖਾਉਣ, ਅਸੀਂ ਪੁਰਾਣਾ ਫਿਲਟਰ ਵੀ ਕੱਟ ਲਾਂਗੇ।
ਮਤਲਬ ਠੀਕ ਹੈ, ਪੁਰਾਣਾ ਫਿਲਟਰ ਵੀ ਕੱਟਿਆ ਜਾਂਦਾ।
ਹਾਂਜੀ
ਅੱਛਾ, ਹੁਣ ਇਹ ਦੱਸੋ, ਮੰਨ ਲਓ ਮੈਂ ਵਾਸ਼ਿੰਗ ਮਸ਼ੀਨ ਕਟਾਉਣੀ ਆ, ਨਵੀਂ ਵੀ ਲੈਣੀ ਆ, ਫਿਰ ਮੈਂ ਪੁਰਾਣੀ ਤੁਹਾਡੇ ਕੋਲ ਸਿੱਧੀ ਚੱਕ ਕੇ ਲਿਆਵਾਂ ਜਾਂ ਮਤਲਬ
ਹਾਂਜੀ ਹਾਂਜੀ। ਚਾਹੇ ਚੱਕ ਲਈਓ, ਚਾਹੇ ਜੀ ਉਹਦੀ ਫੋਟੋ ਖਿੱਚ ਲਈਓ ਕੰਡੀਸ਼ਨ ਦੀ, ਆਪਾਂ ਦੇਖ ਕੇ ਜਦੀ ਨਾਲ ਦੀ ਨਾਲ ਕੱਟ ਕੇ ਪੁਰਾਣੀ ਨਵੀਂ ਦੇ ਦਾਂਗੇ।
ਓਕੇ, ਮਤਲਬ ਜਿਵੇਂ ਹੈਗਾ ਪੁਰਾਣੀ ਆਈਟਮ ਤੁਹਾਡੇ ਕੋਲ ਅਗਲੇ ਕੋਲੇ ਪਈ ਆ, ਫੋਟੋ ਖਿੱਚ ਲਿਆਵੇ, ਨਵੀਂ ਸਿਲੈਕਟ ਕਰ ਲਵੇ, ਪੰਜ ਹਜ਼ਾਰ ਘਟਾ ਕੇ ਜਿਹੜਾ ਰੇੜੇ ਵਾਲਾ ਛੱਡਣ ਜਾਊ ਉਹੀ ਉਹ ਚੱਕ ਲਿਆਊਗਾ, ਮਤਲਬ ਤੁਹਾਡਾ ਲਿਆਉਣ ਦੇ ਜਿਹੜਾ ਲਿਆਉਣ ਜਾਣ ਦਾ ਵੀ ਖਰਚਾ ਨਹੀਂ ਪੈਣਾ।
ਹਾਂਜੀ ਹਾਂਜੀ ਹਾਂਜੀ। ਹਾਂ ਜੀ, ਉਹਨੂੰ ਹਾਂ ਉਹ ਚੱਕ ਲਿਆਊਗਾ ਜੀ। ਹਾਂਜੀ,
ਜੇ ਇਹ ਜਿਹੜੀ ਸਕੀਮ ਲਾਈ ਆ ਕਿੰਨੇ ਟਾਈਮ ਵਾਸਤੇ ਆ, ਲਿਮਟਿਡ ਆ?
ਇਹ ਕੁਛ ਲਿਮਟਡ ਟਾਈਮ ਲਈ ਲਾਈ ਆ।
ਹੂੰ ਮਤਲਬ ਲਿਮਟਿਡ ਟਾਈਮ ਵਾਸਤੇ ਆ, ਮਤਲਬ ਇਹ ਸਕੀਮ ਆਈ ਨਹੀਂ ਹੈਗੀ ਵੀ ਚੱਲੀ ਰਹਿਣੀ ਆ।
ਹਾਂ,
ਇਸ ਕਰਕੇ ਜਦੋਂ ਹੀ ਤੁਸੀਂ ਵੀਡੀਓ ਦੇਖਦੇ ਹੋ ਤਾਂ ਜਿਨ੍ਹਾਂ ਨੇ ਤੁਹਾਡੇ ਦੋਸਤਾਂ ਮਿੱਤਰਾਂ ਨੇ ਇਲੈਕਟ੍ਰੋਨਿਕ ਆਈਟਮਾਂ ਲੈਣੀਆਂ ਨੇ, ਉਹਨਾਂ ਨਾਲ ਇਹ ਵੀਡੀਓ ਸ਼ੇਅਰ ਵੀ ਕਰ ਦਿਓ। ਨੰਬਰ ਦੋ ਤੇ ਅਗਰ ਤੁਸੀਂ ਲੈਣੀਆਂ ਨੇ ਤਾਂ ਫਟਾਫਟ Yaseen Furniture House ਤੇ ਪਹੁੰਚ ਜਾਓ। ਆਈਟਮ ਜਿਵੇਂ ਡਿਸਪਲੇ ਦੇਖ ਕੇ ਇਹ ਨਾ ਸੋਚ ਲਿਓ ਵੀ ਘੱਟ ਹੀ ਨੇ ਆਈਟਮਾਂ, ਆਈਟਮਾਂ ਵਾਧੂ ਨੇ ਇਹਨਾਂ ਕੋਲੇ। ਫਰਨੀਚਰ ਦੀਆਂ ਆਈਟਮਾਂ ਚੱਕ ਲਿਆਇਓ, ਫਰਨੀਚਰ ਕਟਾਉਣੇ ਨੇ। ਅੱਛਾ, ਇੱਕ ਮੈਂ ਵੀਡੀਓ ਕਾਲ ਦੇਖਦਾ ਸੀ, ਕਹਿੰਦੇ ਇਹ ਲੁਧਿਆਣੇ ਦੇ ਲੋਕ ਗੱਦੇ ਵੀ ਕੱਟੇ ਜਾਂਦੇ ਨੇ ਪੁਰਾਣੇ ਯਾਰ, ਗੱਦੇ ਵੀ ਕੱਟ ਲਓਗੇ?
ਗੱਦੇ ਵੀ ਪੁਰਾਣੇ ਅਸੀਂ ਕੱਟਾਂਗੇ ਜੀ ਦੇ। ਹਾਂ, ਗੱਦੇ ਵੀ ਕੱਟ ਲਾਂਗੇ ਪੁਰਾਣੇ।
ਅੱਛਾ, ਪੁਰਾਣੇ ਗੱਦੇ ਕਟਾ ਕੇ ਨਵਾਂ ਵੀ ਲੈ ਕੇ ਜਾ ਸਕਦਾ ਕੋਈ, ਹੋਰ ਆਈਟਮ ਵੀ ਲੈ ਕੇ ਜਾ ਸਕਦਾ
ਹਾਂ ਜੀ, ਹਾਂ ਜੀ, ਚਾਹੇ ਗੱਦੇ ਕਟਾ ਕੇ ਜੀ, ਗੱਦੇ ਵਟੇ ਗੱਦੇ ਹੀ ਕੱਟੇ ਜਾਣਗੇ।
ਗੱਦਿਆਂ ਵੱਟੇ। ਅੱਛਾ, ਕਿੰਨੇ ਦੇ ਗੱਦੇ ਕਿੰਨੇ ਦੇ ਕੱਟੋਗੇ?
ਹਜ਼ਾਰ ਤੋਂ ਲੈ ਕੇ ਪੰਦਰਾਂ ਸੌ ਦੇ ਵਿੱਚ ਵਿੱਚ ਗੱਦੇ ਵੀ ਕੱਟ ਲਾਂਗੇ।
ਉਹ ਵੀ ਕੱਟ ਲਾਂਗੇ ਹੋਊਗਾ।
ਹਾਂਜੀ
ਅੱਛਾ, ਹੁਣ ਤੁਸੀਂ ਸਾਰਿਆਂ ਨੇ ਵੀਡੀਓ ਦੇਖ ਲਈ, ਹੁਣ ਤੁਸੀਂ ਸੋਚੋਗੇ ਵੀ ਯਾਰ ਪਹੁੰਚਣਾ ਕਿੱਥੇ ਆ। ਆਜੋ ਤੁਹਾਨੂੰ ਐਡਰੈਸ ਦਿਖਾ ਦਿੰਦੇ ਆ। ਤੇ Yaseen Furniture House ਨਾਮ ਯਾਦ ਰੱਖ ਲਓ, Yaseen Furniture House ਹੈਗਾ ਕਿੱਥੇ ਆ ਜੀ ਇਹਨਾਂ ਦਾ ਸ਼ੋਰੂਮ? ਆਹ ਦੇਖੋ, ਆਹ ਕੁਟੀ ਰੋਡ ਹੈ, ਉਹ ਸਾਹਮਣੇ ਰਾਏਕੋਟ ਰੋਡ ਵਾਲਾ ਪੁਲ ਚੜਦਾ, ਉਹ ਪੁਲ ਤੋਂ ਜਦੋਂ ਆਪਾਂ ਕੁਟੀ ਰੋਡ ਵੱਲ ਨੂੰ ਜਾਂਦੇ ਆ ਤੇ ਆਹ ਰਸਤਾ ਆਉਂਦਾ ਸ਼ਹਿਰ ਵੱਲੋਂ, ਉਹ ਐਸ ਆਰ ਵਾਲਪੇਪਰ ਦਾ ਤੁਸੀਂ ਬੋਰਡ ਦੇਖਦੇ ਹੋਵੋਗੇ, ਸ਼ਹਿਰ ਵੱਲੋਂ ਆਉਣੇ ਆ ਤਾਂ ਉਹ ਤੋਂ ਥੋੜਾ ਜਿਹਾ ਅੱਗੇ ਆ ਕੇ ਜਿਹਨੂੰ ਮਰਜ਼ੀ ਪੁੱਛ ਲਿਓ, ਵੈਸੇ ਪੁੱਛਣ ਦੀ ਤੁਹਾਨੂੰ ਲੋੜ ਨਹੀਂ ਪੈਣੀ ਬਾਈ, ਬਾਹਰ ਮਾਰਦੀ ਬਾਹਰ ਆਈਟਮਾਂ ਲੱਗੀਆਂ ਹੋਣਗੀਆਂ ਤੇ ਇਹਨਾਂ ਕੋਲੇ ਪਿਆ ਹੋਊਗਾ। ਇੱਥੇ ਆ ਜਾਓ ਫਟਾਫਟ, ਜਿਹੜਾ ਹੈਗਾ ਮੌਕੇ ਦਾ ਫਾਇਦਾ ਲੈ ਜਾਓ, ਕਿਉਂਕਿ ਇਹ ਜਿਹੜੀਆਂ ਸਕੀਮ ਹੈ ਇਹ ਲੋਕਾਂ ਦੀ, ਕਿਉਂਕਿ ਜਿਹੜੀ ਲੋਕਾਂ ਦੀ ਡਿਮਾਂਡ ਤੇ ਲਾਈ ਆ। ਤੇ ਬਾਈ ਹੁਣੀ ਮੈਨੂੰ ਦੱਸਦੇ ਸੀ, ਕਹਿੰਦਾ ਵੀ ਲੋਕ ਆਉਂਦੇ ਨੇ ਹਲੇ ਵੀ, ਪਹਿਲਾਂ ਪਿਛਲੇ ਸਾਲ ਵੀਡੀਓ ਪਾਈ ਸੀ ਆਪਾਂ ਨੇ ਨਾ, ਪਿਛਲੇ ਸਾਲ ਵੀਡੀਓ ਪਾਈ ਸੀ, ਲੋਕ ਦੇਖ ਕੇ ਹਲੇ ਵੀ ਆ ਰਹੇ ਨੇ ਹਨਾ।
ਹਾਂ ਜੀ, ਪਿਛਲੇ ਸਾਲ ਪਾਈ ਦੀ ਆਪਾਂ ਨੇ ਵੀਡੀਓ ਉਹਦੇ। ਹਾਂ ਜੀ, ਹਜੇ ਵੀ ਆ ਰਹੇ ਨੇ, ਉਹਦੇ ਕਰਕੇ ਆਪਾਂ ਨੇ ਦੁਬਾਰਾ ਵੀਡੀਓ ਲਾਈ ਆ।
ਦੁਬਾਰਾ ਸਕੀਮ ਵੀ ਲਾਈ ਆ ਤੇ ਲੋਕਾਂ ਦਾ ਫਾਇਦਾ ਵੀ ਕਰਨਾ ਤੇ ਤੁਹਾਡਾ ਜਿਹੜਾ ਪੁਰਾਣਾ ਮਾਲ ਹੈ ਉਹ ਸਾਰਾ ਕੱਟ ਲੈਣਾ। ਇਸ ਕਰਕੇ ਸਮਾਂ ਨਾ ਗਵਾਓ, ਜਲਦੀ ਤੋਂ ਜਲਦੀ ਪਹੁੰਚੋ ਜਾਸੀਨ ਫਰਨੀਚਰ, ਕੁਟੀ ਰੋਡ, Malerkotla. ਕੋਈ ਜਾਣਕਾਰੀ ਲੈਣੀ ਆ, ਕੋਈ ਪੁਰਾਣੀ ਜਿਹੜੀ ਚੀਜ਼ ਤੁਹਾਡੇ ਕੋਲ ਪਈ ਆ, ਉਹਦੀ WhatsApp ਆ ਜਿਹੜੇ ਦਿੱਤੇ ਹੋਏ ਨੰਬਰ ਨੇ, ਇਹਨਾਂ ਤੋਂ ਤੁਸੀਂ ਕਰਕੇ ਇਹਨਾਂ ਤੋਂ ਕੋਈ ਜਾਣਕਾਰੀ ਵੀ ਲੈ ਸਕਦੇ ਹੋ। ਬਾਕੀ ਮਿਲਦੇ ਰਹਾਂਗੇ ਇਹਨਾਂ ਦੀ ਵੀਡੀਓ ਦੇ ਨਾਲ ਅੱਗੇ ਵੀ। ਧੰਨਵਾਦ।